ਅੱਜ ਦੀ ਵੀਡੀਓ ਬਾਹਲੀ ਜ਼ਿਆਦਾ ਖਾਸ ਰਹਿਣ ਵਾਲੀ ਹੈ, ਕਿਉਂਕਿ ਕਿਸਾਨਾਂ ਵਾਸਤੇ ਤਾਂ ਜ਼ਿਆਦਾ ਹੀ, ਕਿਉਂਕਿ ਅਗਲਾ ਜਿਹੜਾ ਸੀਜ਼ਨ ਆਉਣ ਵਾਲਾ ਉਹ ਹੈਗਾ ਕੱਦੂ ਦਾ। ਠੀਕ ਹੈ, ਕੱਦੂ ਦੇ ਵਿੱਚ rotavator ਨਾਲੋਂ ਜ਼ਿਆਦਾ ਕੋਈ ਸਫਾਈ ਹੈ ਨਾ, ਛੇਤੀ ਕੰਮ ਨਹੀਂ ਨਿਬੇੜਦਾ। ਤੇ ਜੇ ਮੈਂ ਗੱਲ ਕਰਾਂ ਇੱਥੇ ਤਾਂ ਤੁਹਾਨੂੰ rotavator ਹੀ rotavator ਮਿਲਣਗੇ ਦੇਖਣ ਨੂੰ। ਬਾਈ ਨਾਲ ਕਰਦੇ ਹਾਂ ਗੱਲਬਾਤ, ਆਜੋ। ਹੋਰ ਕੀ ਹਾਲ ਚਾਲ ਆ ਬਾਈ ਜੀ?
ਵਧੀਆ ਜੀ, ਵਧੀਆ ਵੀਰੇ।
ਵਧੀਆ। ਤੇ ਕੀ ਨਾਮ ਹੈ ਜੀ? ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਬਿੱਟੂ ਹੈ ਜੀ।
ਠੀਕ ਹੈ ਜੀ, ਆਪਾਂ ਖੜੇ ਕਿੱਥੇ ਆ, ਪਲੇਸ ਦੱਸ ਦਿਓ ਜੀ ਤੇ ਕੰਪਨੀ ਦੱਸ ਦਿਓ ਜੀ ਆਪਣੀ।
ਹਾਂਜੀ, ਆਪਾਂ ਖੜੇ ਹਾਂ ਜੀ ਚੀਮਾ ਮੰਡੀ, ਡਿਸਟ੍ਰਿਕਟ ਸੰਗਰੂਰ, ਬੀਰਬਲ ਇੰਡਸਟਰੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਵੀਰੇ rotavator ਹਰ ਇੱਕ ਕੰਪਨੀ ਬਣਾਉਂਦੀ ਆ, ਤੁਹਾਡੀ ਕੰਪਨੀ ਬਣਾ ਰਹੀ ਹੈ, ਇੱਥੇ ਲੱਖਾਂ ਕੰਪਨੀਆਂ ਨਾ, ਜਾਂ ਜੋ ਹਜ਼ਾਰਾਂ ਦੇ ਵਿੱਚ ਗਿਣਤੀ ਹੈਗੀ ਆ ਵੀ ਅੱਜ ਦੇ ਟਾਈਮ ਦੇ ਵਿੱਚ ਚੱਲੀ ਜਾਂਦੇ ਨੇ ਵੀ ਉਹਦਾ ਲੈ ਲਈਏ, ਉਹਦਾ ਲੈ ਲਈਏ, ਪ੍ਰਾਈਸ ਰੇਂਜ ਵੇਖ ਲੈਂਦੇ ਲੋਕੀ ਜਾਂ ਜੋ ਵੀ ਵੇਖਦੇ ਆ ਨਾ।
ਹਾਂਜੀ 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 ਹੂੰ ਹਾਂਜੀ,
ਮੈਂ ਵੀ ਪ੍ਰਾਈਸ ਰੇਂਜ ਹੀ ਵੇਖਾਂਗਾ ਕੱਲ ਨੂੰ ਜੇ ਮੈਂ rotavator ਲੈਣਾ ਹੈ ਨਾ। ਜੇ ਮੈਂ ਆਪਦੀ ਗੱਲ ਕਰਾਂ ਵੀ ਮੈਂ ਆਖਾਂਗਾ ਯਾਰ ਮੈਨੂੰ ਤਾਂ ਉਹ ਨੱਬੇ ਹਜ਼ਾਰ ਦਾ ਜਾਂ ਉਹ ਇੱਕ ਲੱਖ ਦਾ ਦਿੰਦੇ ਨੇ, ਤੇ ਉਹਦੇ ਵਿੱਚ ਵੀਰੇ ਫਰਕ ਦੱਸ ਦਿਓ ਵੀ ਹੁੰਦਾ ਕੀ ਹੈ ਫਰਕ ਜਿਹੜਾ ਇੱਕ ਲੱਖ ਵਾਲਾ ਤੇ ਜੇ ਤੁਸੀਂ ਵੀ ਨੱਬੇ ਹਜ਼ਾਰ ਦਾ ਦੇ ਦੋਗੇ ਉਹੋ ਜਿਹਾ ਸੇਮ rotavator.
ਠੀਕ ਹੈ ਜੀ। ਨਹੀਂ ਦੇਖੋ ਜੀ, ਰੇਟ ਤੋਂ ਜਿਹੜਾ ਅਸੀਂ ਆਪ ਮੈਨੂਫੈਕਚਰ ਕਰਦੇ ਹਾਂ, ਮਤਲਬ ਕੋਈ ਵੀ ਚੀਜ਼ ਲਾ ਲਓ, ਜਿਹੜਾ ਅਸੀਂ ਮਟੀਰੀਅਲ ਲਾਉਣੇ ਆ, ਜੇ ਉਹਦੇ ਵਾਈਜ਼ ਰੇਟ ਦੀ ਸਾਡੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਜੋ ਮਟੀਰੀਅਲ ਅਸੀਂ ਲਾ ਕੇ ਦੇਵਾਂਗੇ ਨਾ ਤੁਹਾਨੂੰ, ਜੇ ਤੁਹਾਨੂੰ ਮਾਰਕੀਟ ਚੋਂ ਉਹ rotavator ਕਿਸੇ ਤੋਂ ਮਿਲਦਾ, ਉਹ ਰੇਟ ਦਾ ਮਿਲਦਾ, ਤਾਂ ਉਹਦੇ ਅਸੀਂ ਜ਼ਿੰਮੇਦਾਰ ਆ।
ਠੀਕ ਹੈ ਜੀ, ਠੀਕ ਹੈ ਜੀ। ਜਿਹੜਾ ਤੁਸੀਂ ਮਟੀਰੀਅਲ ਲਾਤਾ ਉਸ ਮਟੀਰੀਅਲ ਦਾ ਜੇ rotavator ਮਿਲਦਾ ਵੀ ਤੁਹਾਡੇ ਨਾਲ ਉਸ ਪ੍ਰਾਈਸ 'ਚ, ਫਿਰ ਤੁਸੀਂ ਜ਼ਿੰਮੇਵਾਰ ਜੀ।
ਹਾਂਜੀ ਹਾਂ, ਹਾਂਜੀ ਹਾਂ, ਉਸ ਪ੍ਰਾਈਸ 'ਚ ਮਿਲਦਾ। ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਐ ਜਿਹਾ ਮਟੀਰੀਅਲ ਵੀਰੇ ਕੀ ਲਾ ਰਹੇ ਜਿਹੜਾ ਮੰਨ ਲਓ ਆਪਣਾ?
ਆਹ ਤੁਹਾਨੂੰ ਦਿਖਾ ਦਿੰਦੇ ਜੀ, ਜਿਵੇਂ ਆਹ ਹੱਬ ਆ, ਇਹ ਨਾਰਮਲ ਕੰਪਨੀ ਤੁਸੀਂ ਦੇਖਿਆ ਹੋਣਗੀਆਂ ਵੀ ਆਹ ਹੱਬ ਲਾਉਂਦੇ ਨੇ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਆਹ ਹੱਬ ਆਮ ਲੋਕੀ ਲਾਉਂਦੇ ਨੇ ਜਿਹੜੇ, ਜੇ ਹੁਣ ਮੈਂ ਮੰਨ ਲਓ ਮੈਨੂਫੈਕਚਰ ਬਣਾਉਣ ਲੱਗ ਪਿਆ ਸਟਾਰਟਿੰਗ 'ਚ ਮੈਂ ਲਾਵਾਂਗਾ।
ਹਾਂ, ਹਰ ਇੱਕ rotavator 'ਚ ਮੈਨੂਮੈਂਟ ਹਾਂ ਇਹ ਯੂਜ਼ ਕੀਤੇ ਜਾਂਦੇ ਆ, ਤੇ ਜਿਹੜੀ ਆਪਾਂ ਲਾਉਣੇ ਆ ਉਹ ਇਹ ਹੱਬ ਆ, ਦੇਖੋ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ
ਇਹ ਹੱਬ ਤੁਸੀਂ ਐਟ ਅ ਟਾਈਮ ਜਿਹੜੀ ਲਾ ਕੇ ਦੇ ਰਹੇ ਜੀ।
ਹਾਂ ਹਾਂ, ਉਹਦੇ ਨਾਲੋਂ ਮਟੀਰੀਅਲ ਦਾ ਵੀ ਫਰਕ ਹੈ ਤੇ ਹੈਵੀ ਵੀ ਉਹਦੇ ਨਾਲ ਇਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਹੈਵੀ ਪਲੱਸ ਮਟੀਰੀਅਲ ਦਾ ਫਰਕ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਉਸ ਤੋਂ ਇਲਾਵਾ ਵੀਰੇ ਆਪ,
ਉਸ ਤੋਂ ਇਲਾਵਾ ਜਿਹੜੇ ਆਪਾਂ ਨਟ ਬੋਲਟ ਯੂਜ਼ ਕਰਦੇ ਹਾਂ ਜੀ, ਉਹ ਆਪਾਂ ਯੂਜ਼ ਕਰ ਦਿਆਂਗੇ ਟੀ ਵੀ ਐਸ ਦੇ।
ਠੀਕ ਹੈ ਜੀ, ਟੀ ਵੀ ਐਸ ਕੰਪਨੀ ਦੇ ਯਾਨੀ ਕਿ ਬ੍ਰਾਂਡ ਨੇਮ ਦੇ ਤੁਸੀਂ ਯੂਜ਼ ਕਰਦੇ ਜੀ।
ਹਾਂ ਹਾਂ, ਬਹੁਤ ਜ਼ਿਆਦਾ, ਮਤਲਬ ਵੀ ਆਪਾਂ ਹੈਵੀ ਕਹਿ ਲਈਏ ਜਾਂ ਇਹਨਾਂ ਦੀ ਲਾਈਫ ਜ਼ਿਆਦਾ ਕਹਿ ਲਈਏ।
ਠੀਕ ਹੈ, ਠੀਕ ਹੈ ਜੀ। ਟੀ ਵੀ ਐਸ ਤੋਂ ਬਿਨਾਂ ਆਪਾਂ ਨਟ ਨਹੀਂ ਯੂਜ਼ ਕਰਨਾ, ਟੀ ਵੀ ਐਸ ਤੋਂ ਬਿਨਾਂ ਨਟ ਨਹੀਂ ਯੂਜ਼ ਕਰਨਾ।
ਹਾਂਜੀ ਹਾਂ, ਬਹੁਤ ਜ਼ਿਆਦਾ ਸਟਰੋਂਗ ਨਟ ਕਹਿ ਲਈਏ ਜੀ ਆਪਾਂ। ਹਾਂਜੀ ਹਾਂਜੀ। ਤੇ ਪਲੱਸ ਆਪਾਂ ਮਕੈਨੀਕਲ ਸੀਲ ਯੂਜ਼ ਕਰਦੇ ਹਾਂ ਜੀ, ਤੇ ਆਇਲ ਜਿਹੜਾ ਐਚ ਪੀ ਦਾ ਜੀ ਓਰੀਜਨਲ।
ਅੱਛਾ ਜੀ, ਠੀਕ ਠੀਕ ਹੈ। ਐਚ ਪੀ ਦਾ ਓਰੀਜਨਲ ਪੈਂਦਾ ਆਇਲ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ
ਤੇ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਜੀ ਗੇਅਰ ਦੀ, ਹੈਵੀ ਡਿਊਟੀ ਗੇਅਰ ਹੈ ਜੀ ਤੇਰਾਂ ਤੇਈ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ, ਵਿੱਚ ਕੰਪਨੀ ਇਹ ਸੁਪਰ ਹੀਟਰ ਤੇ ਵੀ ਲਾਉਂਦੇ ਨੇ, ਆਪਣਾ ਇਹ ਸੱਤ ਫੁੱਟ ਦੇ rotavator ਤੇ ਵੀ ਹੈਵੀ ਡਿਊਟੀ ਤੇਰਾਂ ਤੇਈ ਦਾ ਗੇਅਰ ਹੋਊਗਾ ਜੀ ਇਹ।
ਇਹ ਗੇਅਰ, ਹਾਂਜੀ, ਇਹ ਵੀਰੇ ਨਾ ਦਿੱਕਤ ਵੀ ਆਉਂਦੀ ਕਈਆਂ ਨੂੰ ਗੇਅਰਾਂ ਦੇ ਵਿੱਚ, ਗੇਅਰ ਮੱਚ ਜਾਂਦਾ, ਯਾਨੀ ਕਿ ਇੰਨਾ ਕੁ ਲੋਡ, ਤੁਹਾਨੂੰ ਪਤਾ ਅੱਜ ਕੱਲ੍ਹ ਦੇ ਟਰੈਕਟਰਾਂ ਮੋਡੀਫਾਈ ਕੀਤੇ ਹੋਏ ਨੇ, ਜ਼ੋਰ ਹੈ ਜ਼ਿਆਦਾ ਹਨਾ, ਵੀ ਗੇਅਰ ਨੂੰ ਗਰਮ ਕਰ ਦਿੰਦੇ ਆਪਣੇ, ਉਹ ਸ਼ਿਕਾਇਤ ਤਾਂ ਨਹੀਂ ਆਉਂਦੀ।
ਹਾਂ ਹੂੰ ਹਾਂਜੀ ਹਾਂਜੀ ਹੂੰ ਹਾਂਜੀ ਹਾਂਜੀ। ਤੇ ਆਪਣਾ ਗੇਅਰ ਤਾਂ ਗਰਮ ਹੋਣੀ ਕੀ ਹੈ ਜੀ, ਉਹ ਤਾਂ ਗੱਲ ਹੀ ਦੂਰ ਦੀ ਆ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਹਨੂੰ ਕੋਈ ਨਾਰਮਲ ਰਹੂਗਾ ਜੀ, ਇਹ ਕੋਈ ਗਰਮ ਨਹੀਂ ਹੁੰਦਾ।
ਠੀਕ ਹੈ ਜੀ।
ਤੇ ਨੰਬਰ ਦੋ ਤੇ ਜ਼ੀਰੋ ਵਾਈਬ੍ਰੇਟ ਆ ਜੀ ਇਹ ਸਾਡਾ, ਜੰਮੀ ਵਾਈਬ੍ਰੇਸ਼ਨ ਨਹੀਂ ਜੀ।
ਵਾਈਬ੍ਰੇਸ਼ਨ ਨਹੀਂ ਹੈਗੀ ਜਿਹੜੀ ਆਪਣੇ rotavator ਦੀ।
ਤੁਸੀਂ ਸਾਡੇ ਕੋਲੇ ਆਓ, ਅਸੀਂ ਤੁਹਾਨੂੰ ਟੈਸਟ ਕਰਾ ਕੇ ਦਿਖਾ ਦਾਂਗੇ, ਡੈਮੋ ਲਾ ਕੇ ਦਿਖਾ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਜੇ ਤੁਸੀਂ ਮਤਲਬ ਆਪਣੇ ਪਿੰਡ 'ਚ ਡੈਮੋ ਲਗਵਾਉਣੀ ਹੈ ਤਾਂ ਉਹ ਵੀ ਅਸੀਂ ਕਰ ਦਾਂਗੇ, ਕੋਈ ਚੱਕਰ ਨਹੀਂ ਜੇ ਤੁਸੀਂ ਨੇ।
ਠੀਕ ਹੈ ਜੀ, ਇਹ ਉਹ ਵੀ ਮੰਨ ਲਓ ਅਵੇਲੇਬਲ ਮਿਲ ਜੇਗੀ ਫਿਰ ਉਹਨਾਂ ਦੇ ਆਪਣੇ ਪੰਜਾਬ ਦੇ ਅੰਦਰ ਕਿਸੇ ਵੀ ਸ਼ਹਿਰ ਦੇ ਅੰਦਰ ਹੈ ਨਾ, ਜਿੱਥੇ ਆਪਣੇ।
ਹਾਂ, ਜੇ ਕਸਟਮਰ ਦੀ ਡਿਮਾਂਡ ਆ ਵੀ ਅਸੀਂ ਪੰਜ rotavator ਲੈਣੇ ਆ ਜਾਂ ਪੰਜ ਤੋਂ ਜ਼ਿਆਦਾ ਲੈਣੇ ਆ, ਵੀ ਸਾਨੂੰ ਪਹਿਲਾਂ ਡੈਮੋ ਦਿਖਾਓ, ਠੀਕ ਹੈ, ਤਾਂ ਅਸੀਂ ਉਹਨਾਂ ਦੀ ਅਰੇਂਜਮੈਂਟ ਕਰ ਦਿਆਂਗੇ।
ਹਾਂ, ਠੀਕ ਹੈ ਜੀ, ਠੀਕ ਹੈ, ਉਹ ਡੈਮੋ ਦੀ ਅਰੇਂਜਮੈਂਟ ਹੋ ਜਾਏਗੀ।
ਹਾਂਜੀ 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 ਤੇ
ਵੀਰੇ ਇੱਕ ਨਾ ਮੇਰਾ ਸਵਾਲ ਇਹ ਆ ਵੀ ਬਲੇਡ ਹੈ ਨਾ ਜਿਹੜੇ ਅੱਜ ਦੇ ਮਾਰਕੀਟ ਦੇ ਵਿੱਚ ਬਲੇਡਾਂ ਦਾ ਬਹੁਤ ਜ਼ਿਆਦਾ ਰੋਲਾ ਨਾ, ਕੋਈ ਕਹਿੰਦਾ ਮੈਂ ਇੰਦੇ ਲਾ ਕੇ ਦੇਣਾ ਜਾਂ ਮੈਂ ਉਹ ਕੰਪਨੀ ਫਲਾਨਾ ਦੇ ਲਾ ਕੇ ਦੇਣਾ।
ਹਾਂਜੀ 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 ਉਹ ਦੇਖੋ ਹਊਆ ਬਣਿਆ ਹੋਇਆ ਜੀ, ਜ਼ਿਆਦੇ ਬਲੇਡ ਜਾਂ ਐਵੇਂ ਦਾ ਕੁਝ ਵੀ ਨਹੀਂ ਹੁੰਦਾ। ਅਸੀਂ ਸੱਤ ਫੁੱਟ ਦੇ ਬਲੇਡ ਲਾਉਣੇ ਆ ਚੁਰੰਜਾ, ਤੇ ਬੋਰਨ ਸਟੀਲ ਬਲੇਡ ਹੈ ਜੀ, ਇਹ ਸਾਡੇ ਆਪਣੇ ਮਾਰਕੇ ਦੇ ਆ birbal ਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਅੱਛਾ, ਤੁਸੀਂ ਆਪ ਇੱਥੇ ਬਣਾਉਂਦੇ ਜੇ ਇਹ ਵਾਲੇ ਬਲੇਡ ਜੀ?
ਹਾਂਜੀ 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 ਤੇ ਬਹੁਤ ਜ਼ਿਆਦਾ ਹੈਵੀ ਕਹਿ ਸਕਦੇ ਹਾਂ ਆਪਾਂ ਤੇ ਸਮੂਥ ਹੈ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਹੁਣ ਵੀਰੇ ਜਿਹੜਾ ਆਪਣੇ ਕੋਲੇ ਮਾਡਲ ਪਿਆ ਸੱਤ ਫੁੱਟ ਦੇ ਵਿੱਚ ਕਿੰਨੇ ਬਲੇਡ ਜਿਹੜੇ ਆਉਂਦੇ ਜੀ
ਹਾਂਜੀ ਹਾਂਜੀ ਇਹ ਸੱਤ ਫੁੱਟ ਤੇ ਚੁਰੰਜਾ ਬਲੇਡ ਹੈ ਜੀ, ਅੱਠ ਫੁੱਟ ਚ ਹੈਗੇ ਜੀ ਸੱਠ ਬਲੇਡ।
ਤੇ ਅੱਠ ਫੁੱਟ 'ਚ ਕਿੰਨੇ ਲਾ ਕੇ ਦੇ ਰਹੇ? ਠੀਕ ਹੈ ਵੀਰੇ, ਅੱਠ ਫੁੱਟ 'ਚ ਸੱਠ ਬਲੇਡ।
ਹਾਂਜੀ,
ਤੇ ਇੱਕ ਵੀਰੇ ਸਬਸਿਡੀ ਦਾ, ਜੇ ਮੰਨ ਲਓ ਕਿਸੇ ਏਰੀਏ ਦੇ ਵਿੱਚ, ਕਿਸੇ ਸਟੇਟ ਦੇ ਵਿੱਚ ਹੈ ਨਾ ਸਰਕਾਰ ਦਿੰਦੀ ਹੈ ਤਾਂ ਉਹ ਆਪਣੀ ਕੰਪਨੀ ਅਪਰੂਵਡ ਹੈ ਜਾਂ ਨਹੀਂ?
ਆਲ ਸਟੇਟਾਂ ਦੇ ਵਿੱਚ ਆਪਣੀ ਕੰਪਨੀ ਅਪਰੂਵਲ ਹੈ ਜੀ। ਜੇ ਕਿਸੇ ਮਤਲਬ ਕਿਸੇ ਸਟੇਟ ਤੋਂ rotavator ਤੇ ਸਬਸਿਡੀ ਆਉਂਦੀ ਹੈ ਤਾਂ ਤੁਸੀਂ ਅਪਲਾਈ ਗਵਰਨਮੈਂਟ ਤੇ ਕੋਲੇ ਕਰ ਸਕਦੇ ਹੋ ਪੋਰਟਲ ਤੇ, ਤੇ ਸਾਡੇ ਤੋਂ rotavator ਲੈ ਸਕਦੇ ਹੋ, ਸਬਸਿਡੀ ਅਪਰੂਵਲ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇੱਕ ਜਿਹੜੀ ਮਕੈਨੀਕਲ ਸੀਲ ਆਉਂਦੀ ਹੈ ਨਾ ਵੀਰੇ, ਉਹਦਾ ਵੀ ਬਹੁਤ ਰੌਲਾ ਰਹਿੰਦਾ ਵੀ।
ਹਾਂਜੀ ਹਾਂਜੀ ਉਹ ਆਹ ਸੀਗੀ, ਦੇਖੋ ਇਹ ਹੈ ਮਕੈਨੀਕਲ ਸੀਲ ਜਿਹੜੀ ਆਪਾਂ ਇਹ 'ਤੇ ਯੂਜ਼ ਕਰਦੇ ਹਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਆਮ ਜੇ ਲੋਕ ਜਿਹੜੇ ਯੂਜ਼ ਕਰਦੇ ਉਹ,
ਉਹ ਜੈਨ ਜਿਵੇਂ ਉਹ ਵੀ ਤੁਹਾਨੂੰ ਦਿਖਾ ਦਾਂਗੇ ਜੀ, ਉਹ ਨਾਰਮਲ ਮਿਲ ਜਾਂਦੇ ਆ ਜੀ ਬਾਜ਼ਾਰ 'ਚੋਂ।
ਠੀਕ ਹੈ, ਆਮ ਘਰੇ ਮੰਨ ਲਓ ਆਮ ਸ਼ਾਪ ਤੋਂ ਮਿਲ ਜਾਂਦੇ ਉਹ, ਜੇ ਮੈਂ ਗੱਲ ਕਰਾਂ ਨਾ।
ਹਾਂਜੀ ਹਾਂਜੀ ਉਹਦੇ ਨਾਲ ਤੇ ਇਹਦਾ ਜ਼ਮੀਨ ਆਸਮਾਨ ਦਾ ਆਪਾਂ ਫਰਕ ਹੈ ਜਿਹੜਾ ਉਹ ਕਹਿ ਸਕਦੇ ਹਾਂ।
ਠੀਕ ਹੈ ਜੀ।
ਹਾਂਜੀ
ਤੇ ਇੱਕ ਵੀਰੇ ਆਪਾਂ ਨੂੰ ਹੋਰ ਵੀ ਸੈਂਪਲ ਜਿਹੜੇ ਤੁਸੀਂ ਕਹਿੰਦੇ ਸੀ, ਇੱਕ ਆਹ ਚੀਜ਼ ਹੈਵੀ ਲਾ ਕੇ ਦੇ ਰਹੇ ਆਪਾਂ ਆਮ ਨਾਲੋਂ ਹਨਾ।
ਹਾਂਜੀ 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 ਇਹਦੇ ਨਾਲ ਪਤਾ ਕੀ ਹੈ ਜੀ, ਜਿਵੇਂ ਆਪਾਂ ਪਹਿਲਾਂ ਵੱਟ ਕੋਲੇ ਲੱਗ ਜਾਂਦਾ ਸੀਗਾ ਜਾਂ ਕੁਝ ਹੋਰ ਲਵੇ ਹੈਵੀ ਚੀਜ਼ ਲੱਗ ਜਾਂਦੀ ਸੀਗੀ ਪੱਥਰ ਵਗੈਰਾ ਦੇ, ਉਹ ਕੀ ਸੀਗਾ ਤਵੀ ਵਿੰਗੀ ਵਿੰਗਾ ਕਰ ਦਿੰਦਾ ਸੀਗਾ ਇਸ ਚੀਜ਼ ਨੂੰ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਹ ਇੰਨਾ ਹੈਵੀ ਹੈ ਜੀ, ਜਿਵੇਂ ਮਰਜ਼ੀ ਤੁਸੀਂ ਚਲਾਈ ਚੱਲਿਓ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਣੀ।
ਠੀਕ ਹੈ। ਜੇ ਹੁਣ ਇਹ ਵੱਟ ਚ ਵੱਜ ਵਿੰਗਾ ਨਹੀਂ ਹੁੰਦਾ ਜੀ।
ਉਹਦੇ ਨਾਲੋਂ weight weight 'ਚ ਵੀ ਜ਼ਿਆਦਾ ਹੈ ਤੇ ਕੁਆਲਿਟੀ ਇਹਦੀ ਸਭ ਤੋਂ ਸੁਪਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ ਹਾਂਜੀ ਤੇ ਆਹ ਨਟ ਯੂਜ਼ ਕਰਦੇ ਹਾਂ ਜੀ ਆਪਾਂ ਟੀ ਵੀ ਐਸ ਦਾ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਵੀਰੇ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਇਹ ਟੀ ਵੀ ਐਸ ਕੰਪਨੀ ਦਾ ਜਿਹੜਾ ਯੂਜ਼ ਹੁੰਦਾ। ਠੀਕ ਹੈ ਜੀ। ਅੱਛਾ, ਤੇ ਇੱਕ ਨਟਾਂ ਦਾ ਜਿਹੜਾ ਡਿਫਰੈਂਸ ਦੱਸਦੇ ਸੀ ਉਹ ਦੱਸੋ ਵੀਰੇ।
ਹਾਂਜੀ ਹਾਂਜੀ ਜਿਹੜਾ ਆਪਾਂ ਨਾਰਮਲ ਕੰਪਨੀ ਨਟ ਯੂਜ਼ ਕਰਦੇ ਨੇ ਉਹ ਆਹ ਨਟ ਯੂਜ਼ ਕਰਦੇ ਨੇ, ਤੇ ਹਾਂਜੀ ਜਿਹੜਾ ਆਪਾਂ ਯੂਜ਼ ਕਰਦੇ ਹਾਂ ਉਹ ਆਹ ਕਰਦੇ ਹਾਂ ਟਾਰਕ ਨਟ।
ਉਹ ਆਹ ਵਾਲਾ ਯੂਜ਼ ਹੁੰਦਾ ਜੀ। ਠੀਕ ਹੈ, ਠੀਕ ਹੈ ਜੀ।
ਤੁਸੀਂ ਦੇਖ ਸਕਦੇ ਹੋ ਆਪਾਂ ਲਾਏ ਵੀ ਹੋਏ ਆ ਸਾਰਿਆਂ ਤੇ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ,
ਤੇ ਇੱਧਰ ਇਹ ਨਟ ਦੀ ਕੀ ਖਾਸੀਅਤ ਹੈ ਵੀ ਜਿੱਥੇ ਲੱਗ ਗਿਆ ਪੱਕਾ ਲੱਗ ਗਿਆ, ਇਹ ਖੁੱਲਦਾ ਨਹੀਂ।
ਠੀਕ ਹੈ ਜੀ।
ਨਹੀਂ ਦੂਸਰਾ ਕੀ ਹੈ, ਚੱਲਦਾ ਚੱਲਦਾ ਖੁੱਲ੍ਹ ਜਾਂਦਾ ਜਾਂ ਕੁਝ ਵੀ ਹੋ ਜਾਂਦਾ।
ਯਾਨੀ ਕਿ ਆ ਡਿਫਰੈਂਸ ਹੈ ਉਤੋਂ। ਠੀਕ ਹੈ ਜੀ।
ਆਪਣੀ ਐਵੇਂ ਦੀ ਇੱਕ ਵੀ ਪ੍ਰੋਬਲਮ ਕੋਈ ਨਹੀਂ ਆਊਗੀ ਕਸਟਮਰ ਨੂੰ।
ਅੱਛਾ ਵੀਰੇ, ਇੱਕ ਨਾ ਹੁਣ ਵੀਰੇ ਇਹ ਵੀ ਸਵਾਲ ਹੈ ਵੀ ਆਪਾਂ rotavator ਖਰੀਦ ਵੀ ਲਿਆ ਹਨਾ, ਜੋ ਵੀ ਪ੍ਰਾਈਸ ਰੇਂਜ ਤੇ ਖਰੀਦ ਲਿਆ, ਆਪਣੀ ਸਰਵਿਸ ਕਿੰਨਾ ਟਾਈਮ ਰਵੇਗੀ ਜੀ?
ਹਾਂਜੀ ਹਾਂਜੀ
ਜੇ ਮੰਨ ਲਓ ਕਸਟਮਰ ਨੂੰ ਦਿੱਕਤ ਆਉਂਦੀ ਹੈ ਨਾ ਖੇਤ ਦੇ ਵਿੱਚ, ਆਪਣੀ ਸਰਵਿਸ ਕਿੰਨਾ ਟਾਈਮ ਰਹੇਗੀ ਜੀ?
ਹਾਂਜੀ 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 ਆਪਣੀ ਸਰਵਿਸ ਵਨ ਈਅਰ ਗਾਰੰਟੀ ਹੈ ਜੀ, ਇੱਕ ਸਾਲ ਦੀ ਗਾਰੰਟੀ ਦੇ ਨਾਲ ਹੈ ਜੀ ਆਪਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਸਾਲ ਮੰਨ ਲਓ ਤੁਸੀਂ ਖੇਤ 'ਚ ਜਾ ਕੇ ਸਰਵਿਸ ਦਓਗੇ।
ਹਾਂਜੀ ਹਾਂਜੀ।
ਜੇ ਉਸ ਤੋਂ ਇਲਾਵਾ ਵੀਰੇ ਮੰਨ ਲਓ ਹਨਾ ਵੀ ਦਿੱਕਤ ਆਉਂਦੀ ਹੈ ਵੀ ਦੋ ਸਾਲਾਂ ਨੂੰ ਜਾਂ ਤਿੰਨ ਸਾਲਾਂ ਨੂੰ ਕੋਈ ਬ- ਬੰਦੇ ਨੂੰ।
ਤਾਂ ਸਾਡੇ ਕੋਲ ਜਿਹੜੇ ਕਸਟਮਰ ਪੁਰਾਣੇ ਜੁੜੇ ਹੋਏ ਆ ਨਾ ਜੀ, ਉਹਨਾਂ ਨੂੰ ਕੋਈ ਵਾਰੀ ਕਾਹੇ ਚੀਜ਼ ਦੀ ਲੋੜ ਪੈਂਦੀ ਹੈ ਵੀ ਸਾਨੂੰ ਆਹ ਪਾਰਟਸ ਲੈਣਾ ਜਾਂ ਉਹ ਕਰਨਾ, ਸਾਡੇ ਕੋਲੋਂ ਹਰ ਇੱਕ ਪਾਰਟਸ ਆ ਜਿਹੜਾ ਉਹ ਮਿਲ ਜੂਗਾ।
ਹਾਂਜੀ। ਠੀਕ ਹੈ ਜੀ।
ਹਾਂਜੀ।
ਉਹ ਤੁਸੀਂ ਫਿਰ
ਤੁਸੀਂ ਕਿੰਨੇ ਟਾਈਮ ਬਾਅਦ ਵੀ ਉਹ ਪਾਰਟਸ ਲੈ ਸਕਦੇ ਹੋ, ਸਾਡੇ ਕੋਲੇ ਉਹ ਪਾਰਟਸ rotavator ਦਾ ਹਰ ਹੀਲੇ ਹੋਊਗਾ।
ਠੀਕ ਹੈ ਜੀ। ਇਹ ਤਾਂ ਨਹੀਂ ਹੁੰਦਾ ਵੀਰੇ ਜਿਵੇਂ ਮੰਨ ਲਓ ਕਿਸੇ ਦਾ ਗੇਅਰ ਬਾਕਸ ਜਾਂ ਕਿਸੇ ਨੂੰ ਕੁਝ ਵੀ ਚਾਹੀਦਾ ਨਾ, ਬਲੇਡ ਹੀ ਚਾਹੀਦੇ ਮੰਨ ਲਓ ਸੀਜ਼ਨ ਦਾ ਟਾਈਮ ਹੈ, ਤੇ ਅਗਲਾ ਜਿਵੇਂ ਅੱਜ ਆਰਡਰ ਲਾਉਂਦਾ ਕੱਲ ਨੂੰ ਪਹੁੰਚ ਜਾਣਗੇ ਅਗਲੇ ਕੋਲੇ ਜੀ?
ਹਾਂਜੀ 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 ਹਾਂਜੀ, ਕੋਈ ਸਾਡੇ ਕੋਲ ਔਨ ਸਟਾਕ ਹੁੰਦਾ ਜੀ, ਸਭ ਕੁਝ ਹੁੰਦਾ।
ਠੀਕ ਹੈ ਜੀ। ਤੇ ਕੰਪਨੀ ਦਾ ਮੋਬਾਈਲ ਨੰਬਰ ਦੱਸੋ ਜੀ ਜਿਹਦੇ ਉੱਤੇ ਬੰਦਾ।
ਹਾਂਜੀ। ਕੰਪਨੀ ਦਾ ਮੋਬਾਈਲ ਨੰਬਰ ਹੈਗਾ ਜੀ ਇਕਾਨਵੇਂ ਇੱਕ ਸਤਵੰਜਾ ਜ਼ੀਰੋ ਸੋਲਾਂ ਚੌਵੀ ਤੇ ਇਕਾਨਵੇਂ ਇੱਕ ਸਤਵੰਜਾ ਜ਼ੀਰੋ ਸੋਲਾਂ ਚੌਂਤੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਧੰਨਵਾਦ ਜੀ।
ਹਾਂਜੀ।